ਮੈਂ ਜੀ ਹੁਣ ਪਾਰਲੀਮੈਂਟ ਦੇ ਵਿੱਚ ਹੀ ਚੱਲਿਆ ਤੇ ਮੈਂ ਇਸੇ ਪਰਪਸ ਲਈ ਚੱਲਿਆ ਹੈ, ਕਿਉਂਕਿ ਇਹ ਸੈਸ਼ਨ ਤਾਂ ਹੈ ਨਹੀਂ। ਮੈਂ ਸਿਰਫ ਇਹੀ ਗੱਲ ਕਰਨ ਚੱਲਿਆ ਸਪੀਕਰ ਸਾਹਿਬ ਨਾਲ, ਬਈ ਓਮ ਬਿਰਲਾ ਜੀ ਨਾਲ, ਵੀ ਕਦੋਂ ਸਹੁੰ ਚੁਕਾਣੀ ਹੈ ਇਹਨਾਂ ਨੂੰ। ਮੈਨੂੰ ਤਾਂ ਵੈਸੇ ਤਾਂ ਪੰਜ ਛੇ ਤਰੀਕ ਤੱਕ ਸੰਭਾਵਨਾ ਹੈ, ਮੈਂ ਸ਼ੋਰ ਨਹੀਂ ਕਹਿ ਰਿਹਾ, ਮੈਨੂੰ ਲੱਗਦਾ ਵੀ ਦੋ ਚਾਰ ਦਿਨਾਂ ਚੋਂ ਚੁਕਵਾ ਦੇਣਗੇ। ਹਾਂ, ਉਸੇ ਕਰ ਉਸੇ ਬਿਹਾਫ ਤੇ ਹੀ ਮੈਨੂੰ ਲੱਗਦਾ ਵੀ ਹੁਣ ਦੋ ਚਾਰ ਦਿਨਾਂ ਚੁਕਾ ਦੇਣਗੇ।
ਪੰਜਾਬ 'ਚ
ਆਹੋ, ਪਹਿਲਾਂ ਹੀ ਚਾਹੀਦਾ ਸੀ, ਉਹ ਤਾਂ ਹੈ ਹੀ ਆਬਵੀਅਸ ਹੈ ਵੀ ਜਿਸ ਦਿਨ ਉਹਨਾਂ ਦਾ ਸ਼ਡਿਊਲ ਦੇ ਵਿੱਚ ਸੀਗਾ ਵੀ ਅੱਜ ਸਹੁੰ ਚੁਕਾਣੀ ਹੈ, ਉਹਨਾਂ ਨੂੰ ਉਸੇ ਦਿਨ ਹੀ ਚੁਕਾਉਣੀ ਚਾਹੀਦੀ ਸੀ ਨਾ।
ਅਸੀਂ ਤੇ ਪਹਿਲਾਂ ਸ਼ੁਰੂ ਤੋਂ ਕਹਿ ਰਹੇ ਸੀ ਕਿ ਜਿਹੜਾ ਮੈਂਬਰ ਇਲੈਕਟ ਹੋ ਜਾਂਦਾ ਹੈ, ਉਹ ਲੋਕਾਂ ਨੇ ਵੋਟਾਂ ਪਾਈਆਂ, ਲੋਕਾਂ ਦਾ ਕੋਈ ਕਸੂਰ ਨਹੀਂ, ਇਸ ਕਰਕੇ ਉਹਨੂੰ ਸਹੁੰ ਚੁਕਾਉਣੀ ਚਾਹੀਦੀ ਸਰਕਾਰ ਨੇ। ਇਹ ਪਤਾ ਨਹੀਂ ਇਹਨਾਂ ਦੀ ਕੀ ਸਿਸਟਮ ਹੈ, ਕਿਉਂ ਇਹਨਾਂ ਨੇ ਨਹੀਂ ਚੁਕਾਈ। ਇਹ ਤਾਂ ਇੱਕ ਮੈਂ ਸਮਝਦਾ ਜਨਤਾ ਦੇ ਨਾਲ ਇੱਕ ਬੜਾ ਵੱਡਾ ਧੋਖਾ ਹੈ। ਕੋਈ ਵਿਤਕਰਾ ਹੈ ਜੀ। ਪਹਿਲਾਂ ਤਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਹੀ ਨਹੀਂ ਪੈਦਾ ਹੋਇਆ ਕਿ ਜਿਹੜਾ ਬੰਦਾ ਚੁਣਿਆ ਗਿਆ ਹੋਵੇ ਉਹਨੂੰ ਸਹੁੰ ਨਾ ਚੁਕਾਈ ਹੋਵੇ। ਇਹ ਵੀ ਪਹਿਲੀ ਵਾਰ ਹੀ ਹੋਇਆ ਕਿ ਇਸ ਵਾਰੀ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢ ਕੇ ਜਿਹੜੀ ਸਹੁੰ ਚੁਕਾਉਣੀ ਬਣਦੀ ਸੀ, ਉਹ ਇਹਨਾਂ ਨੇ ਨਹੀਂ ਕੀਤਾ ਤੇ ਡਿਸਕ੍ਰਿਮੀਨੇਸ਼ਨ ਤਾਂ ਹੈ ਹੀ ਹੈ।
ਤੁਸੀਂ ਇਸ ਮੁੱਦੇ ਨੂੰ ਚੁੱਕ ਰਹੇ ਹੋ, ਤੁਸੀਂ ਗੱਲ ਕਰੋਗੇ ਸਪੀਕਰ ਨਾਲ?
ਨਹੀਂ, ਅਸੀਂ ਤੇ ਕੀਤਾ ਹੀ ਹੈ, ਅਸੀਂ ਤਾਂ ਪਾਰਲੀਮੈਂਟ ਵੀ ਕੀਤਾ, ਸਾਡੀ ਪਾਰਟੀ ਨੇ ਵੀ ਕਿਹਾ, ਸਾਰੇ ਮੈਂਬਰਾਂ ਨੇ ਵੀ ਕਿਹਾ ਕਿ ਸਹੁੰ ਜਿਹੜੀ ਉਹਨਾਂ ਦੀ ਚੁਕਾਉਣੀ ਬਣਦੀ ਹੈ ਤੇ ਚੁਕਾਉਣੀ ਚਾਹੀਦੀ ਹੈ। ਹੁਣ ਅੱਗੇ ਕੀ ਫੈਸਲਾ ਕਰਦੀ ਉਹ ਸਰਕਾਰ, ਤੁਸੀਂ ਦੇਖ ਹੀ ਰਹੇ ਹੋ ਕਿ ਬਜ਼ਿੱਦ ਅੜੀਅਲ ਰਵੱਈਆ ਜਿਹੜਾ ਉਹ ਮੋਦੀ ਸਾਹਿਬ ਦੀ ਸਰਕਾਰ ਜਿਹੜੀ ਅਪਣਾ ਰਹੀ ਹੈ। ਤੇ ਕੱਲ੍ਹ ਜਦੋਂ ਉਹਨਾਂ ਦਾ ਪ੍ਰੈਜ਼ੀਡੈਂਟ ਐਡਰੈਸ ਤੇ ਧੰਨਵਾਦ ਦਾ ਸੀ ਤੇ ਸਾਰਾ ਸਮਾਂ ਹੀ ਜਿਹੜਾ ਹੈ ਉਹਨਾਂ ਨੇ ਆਪੋਜੀਸ਼ਨ ਨੂੰ ਬੋਲਣ ਤੱਕ ਨਹੀਂ ਦਿੱਤਾ, ਉਹਨਾਂ ਦੀ ਜਿਹੜੇ ਕੈਮਰੇ ਤੋਂ ਪਾਸੇ ਕਰਤਾ ਤੇ ਆਪਣੇ ਤਰੀਕੇ ਦੇ ਨਾਲ ਉਹ ਬੋਲ ਕੇ ਆਪਣਾ। ਦੇਖੋ, ਪੰਜਾਬ ਨੂੰ ਤੇ ਇਹ ਸਟੇਟ ਗਿਣਦੇ ਨਹੀਂ, ਪੰਜਾਬੀਆਂ ਦੇ ਤਾਂ ਐਡੀ ਇਹ ਦੁਸ਼ਮਣ ਪਾਰਟੀ ਹੈ ਇੰਨੇ ਕਿ ਕਿੰਨਾ ਕਿਸਾਨਾਂ ਨੂੰ, ਕਿੰਨੇ ਸੱਤ ਸੌ ਤੋਂ ਵੱਧ ਕਿਸਾਨ ਜਿਹੜੇ ਹੈ ਉਹ ਸੜਕਾਂ 'ਤੇ ਰੋ ਰੋਲ ਰੋਲ ਕੇ ਮਾਰਤੇ। ਉਹਨਾਂ ਦੇ ਵਾਸਤੇ ਇਹਨਾਂ ਦੇ ਕੋਲ ਕੋਈ ਪੈਸਾ ਨਹੀਂ ਦੇਣ ਨੂੰ, ਕੰਪਨਸੇਸ਼ਨ ਦੇਣ ਨੂੰ, ਜਦ ਕਿ ਸਰਕਾਰੀ ਇਹ ਮੱਦਾਂ ਨੇ ਕਿ ਅਲੱਗ-ਅਲੱਗ ਫੰਡ ਜਿਹੜੀ ਹੈ ਉਹ ਪਈ ਹੈ, ਫੰਡ ਪਏ ਹੈ, ਪਰ ਉਹਨਾਂ ਗਰੀਬਾਂ ਨੂੰ ਕੁਛ ਨਹੀਂ ਦਿੱਤਾ, ਉਹਨਾਂ ਦੇ ਪਰਿਵਾਰਾਂ ਨੂੰ ਕੁਛ ਨਹੀਂ, ਉਹਨਾਂ ਨੂੰ ਰੀਹੈਬਲੀਟੇਸ਼ਨ ਦੇ ਤੇ ਤੌਰ 'ਤੇ ਵੀ ਇਹਨਾਂ ਦਾ ਉਹਨਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਘਰ ਵਸਾਉਣ ਵਾਸਤੇ ਉਹਨਾਂ ਦੇ ਬੱਚਿਆਂ ਨੂੰ ਕੰਪਨਸੇਸ਼ਨ ਕਰ ਦਿੰਦੇ, ਪਰ ਇਹਨਾਂ ਨੇ ਕੁਛ ਨਹੀਂ ਦਿੱਤਾ। ਇਸ ਕਰਕੇ ਇਸ ਤੋਂ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਦੁਸ਼ਮਣ ਨੇ।